ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਿਆਨੀ ਹਰਪ੍ਰੀਤ ਸਿੰਘ ਸਾਬਕਾ ਜਥੇਦਾਰ ਉਰਫ ਨੀਟਾ ਸਾਹਿਬ ਰੜਕਦੇ ਨੇ ਕਿਤੇ? ਕਿਤੇ ਖਬਰ ਸੁਣੀ, ਕੋਈ ਪੋਸਟ ਦੇਖੀ ਉਹਨਾਂ ਦੀ ਪਾਈ ਹੋਈ ਫੇਸਬੁੱਕ ਤੇ? ਮੈਂ ਕਿਉਂ ਗੱਲ ਕਰਨ ਲੱਗਾ ਅੱਜ? ਜਿਹੜਾ ਨਵਾਂ ਅਕਾਲੀ ਦਲ ਬਣਾਇਆ ਸੀ ਨਾ, ਉਹਦੇ ਚੰਦੂ ਮਾਜਰੇ ਵਰਗੇ, ਰੱਖੜੇ ਵਰਗੇ, ਮੰਡ ਵਰਗੇ, ਦੋ ਚਾਰ ਹੋਰ ਨੇ ਘੜੰਮ ਚੌਧਰੀ, ਉਹ ਕਹਿੰਦੇ ਅਸੀਂ ਸਨੀ ਦੇ ਭਰਾ ਮਨਦੀਪ ਦੀ ਸਪੋਰਟ ਕਰਾਂਗੇ। ਸਮਝ ਆਈ ਗੱਲ ਦੀ? ਹੁਣ ਮੈਂ ਤੀਰ ਛਿੰਨਿਆ ਹੋਇਆ ਕੱਲ੍ਹ ਦਾ, ਚਲੋ ਬਿੰਨਿਆ ਕਹਿ ਦਿੰਦੇ ਆ, ਇੱਕ ਤੀਰ ਨਾਲ ਨਿਸ਼ਾਨੇ ਦੋ ਲੱਗਣਗੇ। ਬੀਜੇਪੀ ਨੇ ਪਹਿਲਾਂ ਬਣਾਇਆ ਵਾਰਸ ਪੰਜਾਬ ਦੇ ਜਥੇਬੰਦੀ, ਉਹ ਕੌਣ ਹੈ ਮਾਲਕ? ਅੰਮ੍ਰਿਤਪਾਲ। ਸਮਝ ਆਈ ਗੱਲ ਦੀ? ਤੇ ਉਦੋਂ ਬਾਅਦ ਵਿੱਚ ਬਣਾਇਆ ਨੀਟੇ ਦਾ ਅਕਾਲੀ ਦਲ ਨਵਾਂ। ਸਮਝ ਛੇਤੀ ਲੱਗ ਜੂ। ਮੈਨੂੰ ਸਮਝ ਉਦੋਂ ਆ ਗਈ ਜਦੋਂ ਨੀਟਾ ਦਿੱਲੀ ਗਿਆ, ਗਿਆਨੀ ਰਣਜੀਤ ਸਿੰਘ ਦੇ ਕੋਲੇ ਬੈਠਾ ਬੱਕਰੀ ਵਾਂਗੂ ਦੰਦ ਕੱਢਦਾ ਸੀ। ਉਹ ਵੀਡੀਓ ਵਾਇਰਲ ਹੋ ਗਈ ਸੀ ਨਾ ਕਿ ਦਿੱਲੀ ਨਾਲ ਸਾਡੀ ਯਾਰੀ ਹੈ, ਯਾਰੀ ਹੈ, ਲੱਗਿਆ ਸੀ ਨਾ ਪਤਾ। ਤੇ ਹੁਣ ਚੌਥੀ ਗੱਲ ਸੁਣ ਲਿਓ ਵੀ ਇਹ ਪੰਜਾਬ ਦੇ ਵਿੱਚ ਕੀ ਕਰਨਾ ਚਾਹੁੰਦੇ ਨੇ ਨੀਟੇ ਵਰਗੇ, ਪ੍ਰੇਮ ਸਿੰਘ ਚੰਦੂ ਮਾਜਰੇ ਵਰਗੇ। ਲੈ ਇੱਕ ਸੁੱਚਾ ਸਿੰਘ ਛੋਟੇਪੁਰ ਵੀ ਹੈ, ਜਿਹਨੇ ਪਹਿਲਾਂ ਭਗਵੰਤ ਮਾਨ ਦੀ ਵੀ ਚੱਕਰੀ ਘੁਮਾਤੀ ਸੀ, ਤੁਹਾਨੂੰ ਪਤਾ 2017 ਦੇ ਵਿੱਚ ਇੰਗਲੈਂਡ ਗਿਆ ਸੀ। ਇੰਗਲੈਂਡ ਜਾ ਕੇ ਕਹਿੰਦੇ ਇਹਨੇ 20 ਕਰੋੜ ਰੁਪਈਆ ਕਾਂਗਰਸ ਤੋਂ ਲਿਆ ਵੀ ਆਮ ਆਦਮੀ ਪਾਰਟੀ ਨੂੰ ਖਰਾਬ ਕਰਨਾ। ਇਹ ਖਬਰਾਂ ਲੱਗੀਆਂ ਸੀ, ਮੇਰੇ ਵੱਲ ਨਾ ਅੱਖਾਂ ਜਿਹੀਆਂ ਕੱਢਿਓ। ਇਹ ਖਬਰਾਂ ਲੱਗੀਆਂ ਹੋਈਆਂ ਵੀ ਸੁੱਚਾ ਸਿੰਘ ਛੋਟੇਪੁਰ ਇੰਗਲੈਂਡ ਗਿਆ ਸਿੱਧਾ, ਉੱਥੇ ਬੈਠ ਕੇ ਸੈਟਅਪ ਕੀਤਾ ਵੀ ਕਿੱਦਾਂ ਤਾਰਪੀਡੋ ਕਰਨਾ ਹੈ ਆਮ ਆਦਮੀ ਪਾਰਟੀ ਨੂੰ। ਕਹਿੰਦੇ 20 ਕਰੋੜ ਲਏ ਸੁੱਚਾ ਸਿੰਘ ਛੋਟੇਪੁਰ ਨੇ। ਤੇ ਹੁਣ ਕਹਿੰਦੇ ਅਸੀਂ ਨੀਟੇ ਦਾ ਸਾਥ ਛੱਡ ਕੇ ਹੁਣ ਕਹਿੰਦੇ ਅਸੀਂ ਮਨਦੀਪ ਜਿਹੜਾ ਸਨੀ ਦਾ ਭਰਾ ਇਲੈਕਸ਼ਨ ਲੜ ਰਿਹਾ ਤਰਨ ਤਾਰਨ ਤੋਂ, ਉਹਦੀ ਸਪੋਰਟ ਕਰਨੀ ਹੈ। ਹੁਣ ਇਹ ਹਰਾਮਖੋਰ ਉੱਥੇ ਸਟੇਟਮੈਂਟ ਦੇ ਚੁੱਕੇ ਆ। ਚਲੋ ਕੋਈ ਗੱਲ ਨਹੀਂ, ਸਾਰਿਆਂ ਦੀ ਅਕਲ ਟਿਕਾਣੇ ਆ ਜਾਣੀ ਹੈ, ਕੋਈ ਚੱਕਰ ਵਾਲੀ ਗੱਲ ਨਹੀਂ। ਮੈਂ ਹੁਣ ਪੰਜਾਬ ਦੇ ਲੋਕਾਂ ਨੂੰ ਗੱਲ ਦੱਸਣੀ ਚਾਹੁੰਦਾ, ਸੁਣ ਲਿਓ ਧਿਆਨ ਦੇ ਨਾਲ, ਇਹ ਵੀ ਸੁਣ ਲੈਣ।
2027 ਵਿੱਚ ਜਿਹੜੀ ਇਲੈਕਸ਼ਨ ਹੋਣੀ ਹੈ ਨਾ, ਮੰਨ ਲਓ ਗੱਲ ਜੇ ਸਨੀ ਇਹ ਇਲੈਕਸ਼ਨ ਜਿੱਤ ਗਿਆ, ਪਹਿਲੀ ਗੱਲ ਤਾਂ ਇਹ ਗੱਲ ਹੁੰਦੀ ਨਹੀਂ, ਜੇ ਜਿੱਤ ਗਿਆ ਮੰਨ ਲਓ ਗੱਲ, ਇਹਦੇ ਨਾਲ ਪਹਿਲਾਂ ਤਾਂ ਅਕਾਲੀ ਤੇ ਕਾਂਗਰਸੀਆਂ ਦਾ ਦਿਵਾਲਾ ਨਿਕਲੂ ਚੰਗੀ ਤਰ੍ਹਾਂ ਰਾਜਨੀਤੀ ਦਾ, ਵੀ ਤੁਹਾਡੇ ਪੱਲੇ ਕੀ ਹੈ, ਤੁਸੀਂ ਪੰਜਾਬ ਤੇ ਰਾਜ ਕੀਤਾ ਹੋਇਆ। ਸਮਝ ਆਈ ਗੱਲ ਦੀ? ਤੀਜੀ ਗੱਲ ਜਿਹੜੀ ਮੈਂ ਹੁਣ ਇੱਥੇ ਨਾਲ ਕਹਿਣੀ ਆ, ਉਹ ਇਹ ਹੈ ਵੀ 2027 ਦੇ ਵਿੱਚ ਉਹ ਬੰਦੇ ਟਿਕਟਾਂ ਮੰਗਣਗੇ ਜਿਹੜੇ ਕਹਿਣਗੇ ਤੂੰ ਇੱਕ ਬੰਦਾ ਮਾਰਿਆ, ਮੈਂ ਦੋ ਮਾਰੇ, ਮੈਂ ਤਿੰਨ ਮਾਰੇ। ਜਿਹਨੇ ਤਿੰਨ ਬੰਦੇ ਮਾਰੇ ਉਹਨੂੰ ਤਿੰਨ ਟਿਕਟਾਂ ਚਾਹੀਦੀਆਂ ਨੇ। ਐ ਨਹੀਂ ਪਤਾ ਕੋਈ ਚਾਰ ਬੰਦੇ ਮਾਰਨ ਵਾਲਾ ਜੇ। ਇਹ ਹੁਣ ਪੰਜਾਬ ਦੇ ਲੋਕਾਂ ਨੇ ਸੋਚਣਾ ਹੈ ਵੀ ਜਿਹੜੇ ਪੰਜਾਬ ਦੇ ਵਿੱਚ ਐਮਐਲਏ ਬਣਾਉਣੇ ਨੇ, ਉਹ ਉਹ ਬਣਾਉਣੇ ਨੇ ਜਿਨ੍ਹਾਂ ਦੇ ਵੱਧ ਤੋਂ ਵੱਧ ਕਤਲ ਕੀਤੇ ਹੋਣਗੇ। ਇਹ ਕਰਾ ਕੌਣ ਰਹੇ ਆ? ਨੀਟੇ ਵਰਗੇ ਜਿਹੜੇ PhD ਵਾਲੇ ਜਥੇਦਾਰ ਨੇ, ਇਹ ਕਰਾ ਇਹ ਰਹੇ ਨੇ। ਹੁਣ ਰੜਕਿਆ ਉਹ ਕਿਤੇ? ਰੜਕੂਗਾ ਕਿਉਂ? ਚਾਰ ਚੁਫੇਰਿਓਂ ਥੈਲੀਆਂ ਲੈ ਲਈਆਂ, ਹੁਣ ਪਤਾ ਨਹੀਂ ਕਿਹੜੀ ਬੀਬੀ ਨੂੰ ਬਹਿਰੀਨ ਲੈ ਕੇ ਜਾਊਗਾ, ਕਿਹੜੀ ਬੀਬੀ ਨਾਲ ਸੈਟਿੰਗ ਕਰਨੀ ਹੈ, ਇਹ ਹਲੇ ਖਬਰਾਂ ਲੱਗਣਗੀਆਂ। ਕੋਈ ਨਹੀਂ, ਲਾ ਦਿਆਂਗੇ। ਥੋੜ੍ਹੀ ਤਾਂ ਖਬਰ ਮੇਰੇ ਕੋਲੇ ਆ ਗਈ ਵੀ ਹੁਣ ਟੂਰ ਕਿੱਧਰ ਦਾ ਹੋਣਾ ਨੀਟੇ ਦਾ, ਬੀਬੀ ਕਿਹੜੀ ਨਾਲ ਜਾਣੀ ਹੈ, ਇਹ ਦੱਸ ਦਿਆਂਗੇ। ਥੋੜ੍ਹਾ ਜਿਹਾ ਦਿਨ ਵੇਟ ਕਰੋ। ਪਰ ਜਿਹੜੀ ਤਰਨ ਤਾਰਨ ਤੇ ਕੜ੍ਹੀ ਘੋਲਣ ਲੱਗੇ ਨੇ, ਇਹਦਾ ਖਮਿਆਜਾ ਪੂਰੇ ਪੰਜਾਬ ਦੇ ਲੋਕਾਂ ਨੂੰ ਭੁਗਤਣਾ ਪਊ ਇਹਨਾਂ ਦੋ ਚਾਰ ਬੰਦਿਆਂ ਦੀ ਕਰਤੂਤ ਕਰਕੇ। ਮੈਂ ਉਹ ਗੱਲ ਕਰਨੀ ਨਹੀਂ ਚਾਹੁੰਦਾ। ਮੈਂ ਇੱਕ ਸਿੱਖ ਹੋਣ ਦੇ ਨਾਤੇ ਅਸੀਂ ਦੋ ਵਕਤ ਸਰਬੱਤ ਦੇ ਭਲੇ ਦੀ ਅਰਦਾਸ ਕਰਦੇ ਹਾਂ ਵੀ ਕਿਸੇ ਮਾਂ ਦਾ ਪੁੱਤ ਨਾ ਮਰੇ, ਕਿਸੇ ਮਾਂ ਦਾ ਪੁੱਤ ਜੇਲ੍ਹ ਵਿੱਚ ਨਾ ਜਾਵੇ, ਕਿਸੇ ਤੇ NSA ਨਾ ਲੱਗੇ। ਮੈਂ ਨਹੀਂ ਚਾਹੁੰਦਾ, ਅਸੀਂ ਅਰਦਾਸ ਕਰਦੇ ਹਾਂ ਦੋ ਵਕਤ। ਮੈਂ ਤਾਂ ਇਹ ਕਹਿਣਾ ਚਾਹੁੰਦਾ ਕਿ ਪੰਜਾਬ ਦੇ ਨੌਜਵਾਨ ਪੜ੍ਹ ਲਿਖ ਕੇ ਆਪਣੇ ਪੈਰਾਂ ਤੇ ਖੜ੍ਹੇ ਹੋਣ ਔਰ ਵਧੀਆ ਤਰੀਕੇ ਨਾਲ ਰਾਜਨੀਤੀ ਸਿੱਖ ਕੇ ਗਰਾਊਂਡ ਲੈਵਲ ਤੇ ਰਾਜਨੀਤੀ ਕਰਨ, ਮੈਂ ਇਹ ਵੀ ਕਹਿਣਾ ਚਾਹੁੰਦਾ। ਪਰ ਜਿਹੜੇ ਇਹ ਖਤਰੋਂ ਕੇ ਖਿਲਾੜੀ ਬੀਬੀਆਂ ਦੇ ਨਾਲ ਰੰਗਲੜੀਆਂ ਮਨਾਉਣ ਵਾਲੇ ਨੇ, ਇਹਨਾਂ ਤੋਂ ਬਚਿਓ ਜ਼ਰੂਰ। ਇਹਨਾਂ ਨੇ ਪੂਰੀ ਅੱਗ ਲਾਉਣ ਵਾਸਤੇ ਤਿਆਰੀ ਕੀਤੀ ਹੋਈ ਹੈ। ਹੁਣ ਇਹਨਾਂ ਨੂੰ ਪਤਾ ਹੈ ਵੀ ਸਾਡੇ ਪੱਲੇ ਕੱਖ ਨਹੀਂ, ਵੀ ਕਿਉਂ ਨਾ ਅਸੀਂ ਜਿਹੜੀਆਂ 20-30 ਵੋਟਾਂ ਸਾਡੇ ਹਿੱਸੇ ਨੇ ਵੀ ਉਹ ਸਨੀ ਦੇ ਭਰਾ ਨੂੰ ਪਵਾ ਦਈਏ। ਮਤਲਬ ਵੀ ਪੰਜਾਬ ਦੀ ਰਾਜਨੀਤੀ ਨੂੰ ਪੂਰਾ ਨੱਕਾ ਨੱਕ ਗੰਦਗੀ ਦੇ ਨਾਲ ਭਰ ਦਈਏ। ਤੁਸੀਂ ਇਹ ਗੱਲ ਸਮਝ ਲਿਓ, ਮੇਰੀ ਟਿਕਾਣੇ ਤੇ ਲੱਗੂ ਵੀ ਇੱਕ ਪਾਸੇ ਇਕੱਲਾ ਭਗਵੰਤ ਮਾਨ ਦਾ ਕੈਂਡੀਡੇਟ ਖੜ੍ਹਾ ਹੈ ਜੀ। ਇਹ ਗੱਲਾਂ ਔਕਾਤ ਤੋਂ ਵੱਡੀਆਂ ਲੱਗਣਗੀਆਂ ਕਈਆਂ ਨੂੰ, ਪਰ ਮੈਨੂੰ ਇੰਨੀ ਕੁ ਸਮਝ ਹੈਗੀ ਆ। ਇੱਕ ਪਾਸੇ ਇਹ ਹਰਾਮਖੋਰ ਚਾਰੇ ਪੰਜੇ ਇਕੱਠੇ ਖੜ੍ਹੇ ਆ, ਕਾਂਗਰਸ ਨੂੰ ਪਤਾ ਲੱਗ ਗਿਆ ਵੀ ਸਾਡਾ ਬੰਦਾ ਵੀ ਜਿੱਤ ਨਹੀਂ ਸਕਦਾ, ਅਕਾਲੀਆਂ ਦਾ ਉੱਥੇ ਰਹਿਣਾ ਕੱਖ ਨਹੀਂ। ਤੇ ਬੀਜੇਪੀ ਨੂੰ ਪਤਾ ਹੈ ਵੀ ਅਸੀਂ ਜਿਹੜਾ ਸੈਟਅਪ ਕਰਨਾ 27 ਲਈ ਕਰਨਾ। ਹੁਣ ਜਿਹੜੇ ਆ ਟੁੱਟੇ ਭੱਜੇ ਬਾਗੀ ਬੂਗੀ ਅਕਾਲੀ ਦਲ ਬਣੇ ਨੇ, ਇਹ ਸਾਰੇ ਹਰਾਮਖੋਰ ਸਨੀ ਦੇ ਭਰਾ ਵੱਲ ਜਾ ਜਾ ਵੜੇ ਨੇ, ਕੁਝ ਚਲੇ ਜਾਣਗੇ। ਮਤਲਬ ਪੰਜਾਬ ਨੂੰ ਅੱਗ ਲਾ ਕੇ ਦੂਰ ਬੈਠੇ ਸੇਕਣਗੇ, ਇਹ ਕਰਤੂਤ ਹੈ ਇਹਨਾਂ ਦੀ। ਇਹ ਸਿੱਧੀਆਂ ਗੱਲਾਂ ਕਹੀਆਂ ਨੇ ਮੈਂ। ਕਿੱਥੇ ਨੇ ਇਹ ਜਿਹੜੇ ਵੱਡੀਆਂ ਵੱਡੀਆਂ ਸਟੇਜਾਂ ਤੇ ਖੜ ਕੇ ਡੀਂਗਾਂ ਮਾਰਦੇ ਸੀ, ਅਸੀਂ ਪੰਜਾਬ ਲਈ ਇਦਾਂ ਕਰਾਂਗੇ, ਪੰਜਾਬ ਲਈ ਇਦਾਂ ਕਰਾਂਗੇ? ਕੀ ਕਰਤਾ ਪੰਜਾਬ ਲਈ? ਛੋਟੇਪੁਰ ਬਾਰੇ ਕਿਹਨੂੰ ਨਹੀਂ ਪਤਾ? ਸਭ ਨੂੰ ਪਤਾ ਹੈ। ਹੁਣ ਨੀਟਾ ਜਥੇਦਾਰ ਕਿੱਥੇ ਹੈ? ਰੜਕਿਆ ਵੀ ਨਹੀਂ ਕੋਈ। ਕਿਉਂ ਨਹੀਂ ਆਉਂਦੇ ਸਾਹਮਣੇ? ਪਤਾ ਹੈ ਵੀ ਸਾਡੇ ਪੱਲੇ ਕੱਖ ਨਹੀਂ, ਬਸ ਹਾਂ ਤੀਲੀ ਹੈਗੀ ਹੈ ਵੀ ਅੱਗ ਲਾ ਕੇ ਪਾਸੇ ਹੋ ਜਾਂਦੇ, ਬਸ ਇੰਨਾ ਕੁ ਹੈ। ਸਮਝਣ ਵਾਲੇ ਇਸ ਚੀਜ਼ ਨੂੰ ਸਮਝਣਗੇ। ਦਿਵਾਲਾ ਨਿਕਲੂ। ਭਗਵੰਤ ਮਾਨ ਦੀ ਸਰਕਾਰ ਤਾਂ ਹਲੇ 1 ਸਾਲ ਤੱਕ ਘੱਟੋ ਘੱਟ ਪਈ ਹੈ, ਉਹਨੂੰ ਕੋਈ ਫਰਕ ਨਹੀਂ ਪੈਣਾ ਜੇ ਬੰਦਾ ਜਿੱਤ ਜੂ ਤਾਂ ਨਹੀਂ, ਹਰ ਜੂ ਤਾਂ ਨਹੀਂ। ਪਰ ਦਿਵਾਲਾ ਕਿਹਦਾ ਨਿਕਲੂ? ਜਿਹੜੇ ਕਹਿੰਦੇ ਅਸੀਂ 15 15, 20 20, 25 25 ਸਾਲ ਰਾਜ ਕੀਤਾ, ਦਿਵਾਲਾ ਉਹਨਾਂ ਦਾ ਨਿਕਲੂ, ਜਲੂਸ ਉਹਨਾਂ ਦਾ ਨਿਕਲੂ। ਤੇ ਇਹ ਟੱਕਰ ਕਿਹਨੂੰ ਦੇ ਰਹੇ ਨੇ? ਭਗਵੰਤ ਮਾਨ ਨੂੰ। ਮਤਲਬ ਵੀ ਭਗਵੰਤ ਮਾਨ ਹਰੇ ਇੱਥੋਂ, ਅਸੀਂ ਜਿੱਤੀਏ ਹਰੀਏ ਕੋਈ ਮਤਲਬ ਨਹੀਂ। ਯਾਨੀ ਕਿ ਜਿਹੜੀ ਇਹ ਗੇਮ ਹੈ ਨਾ, ਸਾਰੀ ਭਗਵੰਤ ਮਾਨ ਦੇ ਨਾਲ ਟੱਕਰ ਲੈਣ ਵਾਸਤੇ ਹੈ। ਪਰ ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ, ਇਹ ਨਿਰਣਾ ਤੁਸੀਂ ਕਰਨਾ ਵੀ ਅਸੀਂ ਉਹ ਬੰਦੇ ਜਿਤਾਉਣੇ ਨੇ ਜਿਨ੍ਹਾਂ ਦੇ ਤਿੰਨ ਤਿੰਨ ਚਾਰ ਚਾਰ ਕਤਲ ਕੀਤੇ ਹੋਣਗੇ, ਉਹਨੂੰ ਟਿਕਟਾਂ ਦੇਵਾਂਗੇ, ਉਹ ਐਮਐਲਏ ਹੋਣਗੇ। ਇਹ ਨਿਰਣਾ ਤੁਸੀਂ ਕਰਨਾ। ਜਥੇਦਾਰ ਨੀਟਾ ਕਿਹਨੇ ਲਾਇਆ ਸੀ, ਇਹ ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਅੰਮ੍ਰਿਤਪਾਲ ਕਿਹਨੇ ਲਾਇਆ, ਇਹ ਵੀ ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਅੱਛਾ, ਹੁਣ ਜਿਹੜੀ ਨਵੀਂ ਗੱਲ ਦੱਸਣ ਲੱਗਾ ਨਾ, ਕਈਆਂ ਦੇ ਤਾਂ ਪੂਛ ਨੂੰ ਅੱਗ ਲੱਗ ਜਾਣੀ ਹੈ ਸੁਣਨ ਸਾਰ। ਅੱਜ ਮੈਂ ਗੱਲ ਕਹਿ ਦਿੰਨਾ, ਮੇਰੇ ਕੋਲ ਕਨਸੋ ਮਾੜੀ ਜਿਹੀ ਆ ਗਈ। ਹੁਣ ਤਿਆਰ ਨੇ ਅੰਦਰ ਖਾਤੇ ਬੀਜੇਪੀ ਵਾਲੇ ਤੇ ਅਕਾਲੀ ਸਮਝੌਤਾ ਕਰਕੇ, ਮਤਲਬ 27 ਵਿੱਚ ਇਲੈਕਸ਼ਨ ਲੜਨ ਵਾਸਤੇ। ਇਹ ਹੁਣ ਤੁਸੀਂ ਦੇਖ ਲਓ ਵੀ ਗੇਮਾਂ ਕਿੱਧਰ ਨੂੰ ਜਾਣਗੀਆਂ, ਕੀ ਹੋਊਗਾ, ਇਹ ਅੰਦਾਜ਼ੇ ਤੁਸੀਂ ਲਾਉਣੇ ਆ। ਪਰ ਮੈਂ ਜਿਹੜੀ ਗੱਲ ਕਹਿਤੀ, ਲੈ ਹੁਣ ਇੱਥੇ ਪੰਗਾ ਹੋਰ ਪੈਣਾ ਇੱਕ।
ਜੇ ਮੰਨ ਲਓ ਗੱਲ ਵੀ ਮੈਨੂੰ ਬੀਜੇਪੀ 'ਚ ਜਾਣਾ ਪੈ ਗਿਆ, ਫਿਰ ਇਹ ਵੀਡੀਓ ਵਾਇਰਲ ਕਰਨਗੇ ਮੇਰੀ ਵੀ ਤੂੰ ਤਾਂ ਬਾਬਾ ਪਹਿਲਾਂ ਇਦਾਂ ਕਿਹਾ ਸੀ। ਮੈਂ ਇਹਦੇ ਗੇਮ ਵਿੱਚ ਨਹੀਂ ਹੈਗਾ ਜੀ, ਮੇਰਾ ਹਜੇ ਟਾਈਮ ਆਊਗਾ, ਅਸੀਂ ਸੋਚਾਂਗੇ ਵੀ ਕੀ ਕਰਨਾ। ਅਸੀਂ ਜਦੋਂ ਵੀ ਸੋਚਾਂਗੇ ਨਾ, ਅਸੀਂ ਕਿਸੇ ਪਾਰਟੀ ਲਈ ਨਹੀਂ ਸੋਚਾਂਗੇ, ਅਸੀਂ ਪੰਜਾਬ ਲਈ ਜਾਂ ਆਪਣੀ ਕੌਮ ਲਈ ਸੋਚਾਂਗੇ। ਇਹ ਗੱਲ ਚੇਤੇ ਰੱਖ ਲਿਓ, ਜ਼ਿੰਮੇਵਾਰੀ ਨਾਲ ਮੈਂ ਇਹ ਗੱਲ ਕਹਿਣ ਲੱਗਾ। ਪਰ ਜਿਹੜੇ ਅਖੌਤੀ ਪੰਥਕ ਨੇ, ਜਿਹੜੇ ਪੰਜਾਬ ਦੀ ਰਾਜਨੀਤੀ ਦਾ ਦਿਵਾਲਾ ਕੱਢਣ ਲੱਗੇ ਨੇ, ਉਹਨਾਂ ਤੋਂ ਬਚ ਕੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।